ਹੋਈਆਂ ਮੰਗਾਂ ਲਿਖਤੀ ਰੂਪ ਦੇ ਵਿੱਚ ਜਿਹੜੀ ਸਾਡੇ ਕੋਲ ਹੈਗੀਆਂ ਸੀ ਪਹਿਲਾਂ, ਉਹ ਮੰਨਣ ਦੀ ਬਜਾਏ ਅੱਜ ਸਰਕਾਰ ਜਿਉਂ-ਜਿਉਂ ਵੋਟਾਂ ਨੇੜੇ ਆ ਰਹੀਆਂ ਨੇ, ਵਾਅਦੇ ਤਾਂ ਕਰ ਰਹੀਆਂ ਨੇ, ਪਰ ਉਹ ਵਾਅਦਿਆਂ ਨੂੰ ਪੂਰੇ ਨਹੀਂ ਕਰ ਰਹੀਆਂ। ਇਸ ਕਰਕੇ ਉਹ ਵਾਅਦਿਆਂ ਨੂੰ ਪੂਰੇ ਕਰਾਉਣ ਦੇ ਲਈ, ਉਹ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਦੇ ਲਈ ਜਿਹੜੀਆਂ ਸਾਡੀਆਂ ਲਟਕਦੀਆਂ ਮੰਗਾਂ ਨੇ, ਐਮਐਸਪੀ ਵਾਲੀ ਹੈ ਤੇ ਸਵਾਮੀਨਾਥਨ ਵਾਲੀ ਹੈ, ਕਰਜ਼ੇ ਖਤਮ ਕਰਨ ਵਾਲੀਆਂ ਨੇ ਤੇ ਹੋਰ ਜਿਹੜੀਆਂ 7-8 ਮੰਗਾਂ ਨੇ, ਉਹ ਸਾਰੀਆਂ ਲਾਗੂ ਕਰਾਉਣ ਦੀ ਖਾਤਰ ਅੱਜ ਫੇਰ ਉਹ ਕਿਸਾਨ ਆਪਣੀ ਗੱਲ, ਜਮਹੂਰੀ ਹੱਕ ਆ ਕਿਸਾਨਾਂ ਦਾ, ਉਹ ਆਪਣੀ ਆਵਾਜ਼ ਨੂੰ ਬੁਲੰਦ ਕਰਨ ਦੀ ਖਾਤਰ ਦਿੱਲੀ ਵੱਲ ਜਾ ਰਹੇ ਸੀ। ਉਹਨਾਂ ਨੂੰ ਉੱਥੇ ਰੋਕਿਆ ਗਿਆ। ਅੱਥਰੂ ਗੈਸ ਦੇ ਗੋਲੇ, ਲਾਠੀਆਂ ਤੇ ਸਿੱਕੇ ਵਾਲੀਆਂ ਜਿਹੜੀਆਂ ਗੋਲੀਆਂ ਪੱਕੀਆਂ ਨੇ, ਉਹ ਵੀ ਉੱਥੇ ਵਰ੍ਹਾਈਆਂ ਜਾ ਰਹੀਆਂ ਨੇ, ਜ਼ਖਮੀ ਕੀਤੇ ਜਾ ਰਹੇ ਆ। ਉਹਨਾਂ ਦੀ ਹਮਾਇਤ ਦੇ ਵਿੱਚ ਤੇ ਆਹ ਸਰਕਾਰ ਵੱਲੋਂ ਜਿਹੜਾ ਜ਼ਬਰ ਜ਼ੁਲਮ ਦਾ ਕੁਹਾੜਾ ਚਲਾਇਆ ਜਾ ਰਿਹਾ, ਉਹਦੇ ਖਿਲਾਫ ਅੱਜ ਸੱਤ ਥਾਵਾਂ ਦੇ ਉੱਪਰ Punjab ਦੇ ਵਿੱਚ ਰੇਲਵੇ ਟਰੈਕ ਵੀ ਜਾਮ ਕੀਤੇ ਗਏ ਆ। ਉਧਰੋਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਜਿਹੜੇ Punjab ਦੇ ਵਿੱਚ ਟੋਲ ਪਲਾਜ਼ੇ ਆ, ਉਹ ਫ੍ਰੀ ਕੀਤੇ ਜਾ ਰਹੇ ਆ। ਇਸ ਕਰਕੇ ਅੱਜ ਦਾ ਜਿਹੜਾ ਉਹ ਪ੍ਰੋਗਰਾਮ ਆ, ਇਹ 3 ਘੰਟੇ ਦਾ ਸੰਕੇਤਕ ਪ੍ਰੋਗਰਾਮ ਹੈ। ਜੇ ਸਰਕਾਰ ਬਾਜ਼ ਨਾ ਆਈ ਤਾਂ ਜਿਹੜੀਆਂ ਸਾਰੀਆਂ ਜਥੇਬੰਦੀਆਂ ਨੇ ਰਲ ਕੇ ਹੋਰ ਤਿੱਖਾ ਸੰਘਰਸ਼ ਕਰਨਗੀਆਂ ਤੇ ਮੋਦੀ ਦੀ ਹੋਸ਼ ਨੂੰ ਟਿਕਾਣੇ ਲਿਆ ਲੈਣਗੀਆਂ।
ਸ਼ਾਮ ਦੀ ਬੈਠਕ ਜੋ ਹੋਣੇ ਵਾਲੀ ਹੈ, ਉਸ ਨੂੰ ਕੀ ਉਮੀਦ ਹੈ ਤੁਹਾਨੂੰ?
ਜੋ ਪਹਿਲਾਂ ਵੀ ਬੈਠਕਾਂ ਹੁੰਦੀਆਂ ਨੇ, ਹੁਣ ਵੀ ਹੋਈਆਂ ਨੇ, ਤੇ ਹੁਣ ਕਿਉਂ ਕਰ ਰਹੀਆਂ ਨੇ ਬੈਠਕਾਂ? 5 ਸਾਲ ਦੀਆਂ ਸਰਕਾਰਾਂ ਸੁੱਤੀਆਂ ਪਈਆਂ ਨੇ। ਜਦੋਂ ਕਿਸਾਨ ਮਜਬੂਰ ਬਸ ਹੋ ਕੇ ਦਿੱਲੀ ਦਾ ਰਾਹ ਅਖਤਿਆਰ ਕਰਦੇ ਆ ਜਾਂ ਛਾਉਣੀ ਕਰਦੇ ਆ, ਫਿਰ ਬੜੀਆਂ ਬੜੀਆਂ ਕੰਧਾਂ ਕਰਕੇ, ਰੋਕਾਂ ਲਾ ਕੇ ਇੱਕ ਪਾਸੇ ਦਾ ਡਰਾਮਾ ਉਹ ਕਰ ਰਹੇ ਆ, ਦੂਸਰੇ ਪਾਸੇ ਢਕਵੰਜ ਕਰ ਰਹੇ ਆ, ਅਸੀਂ ਵੋਟਾਂ ਵੀ ਗੱਲਬਾਤ ਕਰਦੇ ਆ। ਜਿਹੜੀਆਂ ਇਹ ਗੱਲਾਂ ਬਾਤਾਂ ਕਰ ਰਹੇ ਆ, ਇਹ ਅਸਲ ਵਿੱਚ ਇਹਨਾਂ ਦਾ ਇਰਾਦਾ, ਨੀਤੀ ਠੀਕ ਨਹੀਂ ਹੈ। ਇਹ ਹਲੇ ਵੀ ਟਾਲ ਮਟੋਲ ਵਾਲੀਆਂ ਨੀਤੀਆਂ ਨਾਲ ਚੱਲ ਰਹੇ ਆ, ਪਰ ਕਿਸਾਨ ਵੀ ਚੰਗੀ ਤਰ੍ਹਾਂ ਜਾਣਦੇ ਆ ਵੀ ਉਹ ਕਿਸਾਨਾਂ ਦੇ ਉੱਪਰ ਜਿਹੜਾ ਜ਼ਬਰ ਜ਼ੁਲਮ ਕੀਤਾ, ਵੀ ਉਹਨਾਂ ਨੂੰ ਅਸੀਂ ਪਿੱਛੇ ਧੱਕ ਦਾਂਗੇ। ਪਿੱਛੇ ਧੱਕਣ ਵਾਲੀ ਕੋਈ ਗੱਲ ਨਹੀਂ ਹੈ। ਅਸੀਂ ਸਾਰੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਜਿੱਥੇ ਜ਼ਬਰ ਜ਼ੁਲਮ ਹੁੰਦਾ ਉੱਥੇ ਖੜਦੇ ਆ ਤੇ ਮੰਨੀਆਂ ਹੋਈਆਂ ਮੰਗਾਂ ਤੱਕ ਸੰਘਰਸ਼ ਜਿਹੜਾ ਹੋਊਗਾ ਉਹ ਲਾਗੂ ਕਰਨਾ ਸਾਡੀ ਵੀ ਮਜਬੂਰੀ ਹੋਣੀ ਆ। ਇਸ ਕਰਕੇ ਅਸੀਂ ਸੰਘਰਸ਼ ਨੂੰ ਹੋਰ ਅੱਗੇ ਤਿੱਖਾ ਤੇ ਤੇਜ਼ ਵੀ ਕਰਾਂਗੇ।
ਕੱਲ ਭਾਰਤ ਬੰਦ ਦਾ ਕਾਲ ਹੈਗਾ, ਉਸ ਤੇ ਕੀ ਉਗਰਾਹਾਂ ਗਰੁੱਪ ਪਾਰਟਿਸਿਪੇਟ ਕਰੇਗਾ? ਕੀ ਦਾ ਅਸਰ ਦੇਖਣ ਨੂੰ ਮਿਲੇਗਾ?
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜੋ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਹੈ, ਅਸੀਂ ਉਹਦੇ ਵਿੱਚ ਪੁਰਜ਼ੋਰ ਹਮਾਇਤ ਕਰ ਰਹੇ ਹਾਂ। ਇਹਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਪਲੱਸ ਟ੍ਰੇਡ ਯੂਨੀਅਨ ਹੈ, ਜਿੰਨੀਆਂ ਵੀ ਹੈਗੀਆਂ ਨੇ, ਉਹ ਸਾਰੀਆਂ ਦੇ ਸਾਰੀਆਂ ਇਹਦੇ ਵਿੱਚ ਸ਼ਾਮਲ ਨੇ ਤੇ ਜਿਹੜਾ Punjab ਦਾ ਤੇ ਹਿੰਦੁਸਤਾਨ ਦਾ ਜਿਹੜਾ ਬੰਦ ਆ, ਉਹ ਪੂਰੀ ਤਰ੍ਹਾਂ ਕਾਮਯਾਬ ਹੋਊਗਾ, ਕਿਉਂਕਿ ਜਿਹੜੀ ਲੁੱਟ ਖਸੁੱਟ ਆ, ਜ਼ਬਰ ਜ਼ੁਲਮ ਹੈ ਤੇ ਇਹ ਸਾਰੇ ਕਾਰਪੋਰੇਟ ਘਰਾਣਿਆਂ ਵੱਲੋਂ ਆ, ਉਹ ਸਾਰੇ ਹੀ ਤਬਕਿਆਂ ਦੇ ਉੱਪਰ ਹੋ ਰਿਹਾ ਹੈ, ਚਾਹੇ ਉਹ ਕਿਸਾਨ ਨੇ, ਚਾਹੇ ਮਜ਼ਦੂਰ ਨੇ, ਚਾਹੇ ਤੁਹਾਡੇ ਵਰਗੇ ਕੋਈ ਜਿਹੜੀ ਆਵਾਜ਼ ਉਠਾਉਂਦੇ ਆ, ਉਹਨਾਂ ਦੀ ਆਵਾਜ਼ ਵੀ ਬੰਦ ਕਰ ਦਿੱਤੀ ਜਾ ਰਹੀ ਹੈ। ਅਸੀਂ ਸਾਰਿਆਂ ਦੇ ਖਿਲਾਫ ਸਾਰੇ ਤਬਕੇ ਨਾਲ ਲੈ ਕੇ ਜਿਹੜਾ ਭਾਰਤ ਬੰਦ ਆ, ਉਹਦੀ ਪੂਰੀ ਮਦਦ ਕੱਲ੍ਹ ਨੂੰ ਕਰ ਰਹੇ ਹਾਂ।